kangna Ranaut ਦੇ ਚੰਡੀਗੜ੍ਹ ਏਅਰਪੋਰਟ ਤੇ ਥੱਪੜ ਮਾਰਿਆ ਗਿਆ ਇੱਕ ਮਹਿਲਾ CISF staff ਦੀ ਮੁਲਾਜ਼ਮ kulwinder kaur ਦੇ ਵੱਲੋਂ। ਦੇਖ ਸਕਦੇ ਹੋ, ਇਹ ਹੈ kulwinder kaur ਜਿਸ ਨੇ ਥੱਪੜ ਮਾਰਿਆ kangna Ranaut ਦੇ। ਨਵੀਂ ਨਵੀਂ MP ਬਣੀ ਹੈ ਮੰਡੀ ਸੀਟ ਤੋਂ ਤੇ ਦਿੱਲੀ ਜਾ ਰਹੀ ਸੀ ਵਿਸਤਾਰਾ ਏਅਰਪੋਰਟ ਤੇ।
ना कि 100 रुपए के लिए बैठी है आंदोलन में। ये बैठेगी वहाँ पे? मेरी माँ बैठी थी उस टाइम जब इसने बयान दिया था।
ਖਿੱਚ ਕੇ, ਪੂਰੀ ਖਿੱਚ ਕੇ। ਸਨੀ ਦਿਓਲ ਦਾ ਤੇ ਹੱਥ ਫਿਲਮਾਂ 'ਚ ਹੀ ਹੈ ਨਾ, ਜੇ ਕਾਤੀਆ ਅੱਗੇ ਹੱਥ ਕਿਸਾਨ ਮਜ਼ਦੂਰ ਦਾ, ਅਸਲੀ ਹੱਥ ਉਸ ਧੀ ਦਾ, kulwinder kaur ਦਾ, ਜਿਹਨੇ ਵੱਟ ਕੇ ਚਪੇੜ ਮਾਰੀ kangna Ranaut ਦੇ, ਹਿੰਦੀ ਮੇਂ ਬੋਲਤੀ, ਹਮਕੋ ਕਿਉਂ ਮਾਰਾ ਹੈ? ਇਹ ਇੰਦਰਾ ਗਾਂਧੀ ਨੂੰ ਵੀ ਵਹਿਮ ਸੀਗਾ, ਅੱਜ ਤੱਕ ਉਹਦੀਆਂ ਪੀੜ੍ਹੀਆਂ ਯਾਦ ਕਰਦੀਆਂ। ਇਹ ਬੇਅੰਤ ਸਿੰਘ ਨੂੰ ਵੀ ਵਹਿਮ ਸੀਗਾ, ਅੱਜ ਤੱਕ ਉਹਦਾ ਟੱਬਰ ਯਾਦ ਕਰਦਾ, ਰਵਨੀਤ ਬਿੱਟੂ ਵੀ ਯਾਦ ਕਰਦਾ। ਇਹ ਜੋ ਕਹਿੰਦੇ ਆ ਉਹ ਕਰਕੇ ਵਿਖਾਉਂਦੇ ਆ। ਬਾਈ ਐਡਾ ਤਗੜਾ ਕੁੜੀ ਨੇ ਕੰਮ ਕੀਤਾ। ਇਹ ਆ ਹੱਥ ਹੀ ਆ ਭਾਈ ਜਗਤਾਰ ਸਿੰਘ ਹਵਾਰੇ ਦਾ ਕਹਿ ਲਓ ਜਾਂ ਇਸ ਸਾਡੀ ਭੈਣ ਦਾ ਕਹਿ ਲਓ, ਹੈਂ, ਇਹ ਹੱਥ ਗੁਰੂ ਬਾਜਾਂ ਵਾਲੇ ਨੇ ਬਖਸ਼ੇ ਆ। ਇਹ 100% ਸੱਚ ਆ ਕਿ ਪੰਜਾਬੀ 21 ਦੀ ਭਾਜੀ ਚੜੀ 31 ਪਾ ਕੇ ਮੋੜਦੇ, ਭਾਵੇਂ ਸਾਲ ਬਾਅਦ ਹੀ ਮੋੜਨ। ਭਾਈ ਸੁੱਖੇ ਸਿੰਘ, ਭਾਈ ਮਤਾਬ ਸਿੰਘ ਨੇ ਮੱਸਾ ਰੰਗੜ ਚ ਟਿਕਾਇਆ। ਸ਼ਹੀਦ ਊਧਮ ਸਿੰਘ ਨੇ ਲੰਡਨ ਜਾ ਕੇ ਡਿਵਾਈਡ ਠੋਕਿਆ। ਭਾਈ ਸਤਵੰਤ ਸਿੰਘ, ਬੇਅੰਤ ਸਿੰਘ ਨੇ ਇੰਦਰਾ ਠੋਕਤੀ। ਕਿੰਨੇ ਇਹੋ ਜਿਹੇ ਤੁਹਾਨੂੰ ਇਤਿਹਾਸ ਦੇ ਗਵਾਹ ਦੱਸਾਂਗੇ ਜਿਨ੍ਹਾਂ ਨੇ ਸਿਰੇ ਚੜ੍ਹਿਆ ਜਿਹੜਾ ਕਰਜ਼ਾ ਲਾਹ ਕੇ ਪਰਾਂ ਮਾਰਿਆ। ਅੱਜ ਇਤਿਹਾਸ ਬਦਲ ਕੇ ਰੱਖਤਾ। ਸਾਰਿਆਂ ਨੂੰ ਪਤਾ ਕਿ ਕਾਲੇ ਕਾਨੂੰਨ 3 ਆਏ ਸੀਗੇ, ਉਸ ਤਹਿਤ 1.5 ਸਾਲ ਧਰਨੇ ਲੱਗੇ ਆ ਪੰਜਾਬ ਆਪਣੇ ਦਿੱਲੀ ਦੇ ਵਿੱਚ। ਪੰਜਾਬ ਦੀਆਂ ਮਾਵਾਂ ਨੇ, ਬਜ਼ੁਰਗਾਂ ਨੇ, ਸਾਰਿਆਂ ਨੇ ਵਿੱਚ ਯੋਗਦਾਨ ਪਾਇਆ ਸੀਗਾ। ਅੱਗ ਮੱਚਦੀ ਸੀ ਅੱਗ, 700 ਤੋਂ ਵੱਧ ਨੌਜਵਾਨ ਸ਼ਹੀਦ ਹੋਏ ਸਾਡੇ। ਉਸ ਟਾਈਮ kangna Ranaut Modi ਦੀ ਵੱਡੀ ਬੇਟੀ ਬਣੀ ਹੋਈ ਸੀਗੀ, ਜਿਹਨੇ ਕਿਸਾਨਾਂ ਨੂੰ ਅੱਤਵਾਦੀ, ਸਾਡੀਆਂ ਮਾਵਾਂ ਨੂੰ ਵਿਹਲੀਆਂ, 50-50 ਦਿਹਾੜੀ ਤੇ ਅਨਪੜ੍ਹ ਗਵਾਰ ਕਿਹਾ, ਬੜੇ ਅਪਸ਼ਬਦ ਬੋਲੇ ਤੇ ਕਿਸਾਨਾਂ ਦੀ ਉਹ ਭੰਡਣੀ ਕੀਤੀ ਕਿ ਇਹਨਾਂ ਨੂੰ ਠੁੱਡੇ ਮਾਰ ਕੇ ਕੱਢ ਦੋ, ਜੇ ਉਹ ਕਰ ਦੋ, ਇਹ ਕੋਈ ਅੰਨਦਾਤਾ ਨੀ ਗਾ, ਪੈਸੇ ਲੈਂਦੇ ਆ ਆਪਣੀ ਵੇਚ ਕੇ ਜਿਣਸ।
ਪਰ ਗੱਲ ਇਦਾਂ ਵਾ ਕਿ ਕੰਗਣਾ ਕਿੱਥੇ ਕੰਗਣਾ ਤੇ ਕਿੱਥੇ ਕੜੇ ਬੱਲੀਏ, ਆਹ ਵੇਖ ਆਉਂਦੇ ਸਿੰਘ ਚੜ੍ਹੇ ਬੱਲੀਏ। ਲੇਡੀਜ਼ ਨੂੰ ਜਵਾਬ ਦੇਣਾ ਲੇਡੀਜ਼ ਦਾ ਹੀ ਫਰਜ਼ ਬਣਦਾ। ਅੱਜ 1.5 ਸਾਲ ਬਾਅਦ ਇਤਿਹਾਸ ਨੇ ਪਲਟੀ ਮਾਰੀ ਆ। kangna Ranaut ਕਿਸੇ ਏਅਰਪੋਰਟ ਤੇ ਜਾ ਰਹੀ ਸੀ ਤੇ ਸਾਡੀ ਇੱਕ ਭੈਣ kulwinder kaur, ਜਿਹਦੀ ਉਹ ਤਸਵੀਰ ਲਾਈ ਆ ਨਾ, CISF ਦੀ ਕੋਈ ਅਫਸਰ ਆ ਆਰਮੀ ਦੀ, ਖਿੱਚ ਕੇ, ਪੂਰੀ ਖਿੱਚ ਕੇ ਸਨੀ ਦਿਓਲ ਦਾ ਤੇ ਹੱਥ ਫਿਲਮਾਂ 'ਚ ਹੀ ਹੈ ਨਾ, ਜੇ ਕਾਤੀਆ ਅੱਗੇ ਹੱਥ ਕਿਸਾਨ ਮਜ਼ਦੂਰ ਦਾ, ਅਸਲੀ ਹੱਥ ਉਸ ਧੀ ਦਾ, kulwinder kaur ਦਾ, ਜਿਹਨੇ ਵੱਟ ਕੇ ਚਪੇੜ ਮਾਰੀ kangna Ranaut ਦੇ। ਹਿੰਦੀ ਮੇਂ ਬੋਲਦੀ, ਹਮਕੋ ਕਿਉਂ ਮਾਰਾ ਹੈ, ਇਹ ਕਿਆ ਹੈ? ਉਸ ਟਾਈਮ ਉਹ ਸ਼ੇਰਨੀ ਗਰਜਨੀ ਨੇ ਕਿਹਾ ਸੀਗਾ, ਕਹਿੰਦੀ ਬਕਵਾਸ ਨਹੀਂ ਕਰਨਾ, ਐਸ ਮੂੰਹ ਦੇ ਨਾਲ ਤੂੰ ਕਿਹਾ ਸੀ ਮੇਰੀ ਮਾਂ ਨੂੰ, ਸਾਡੀਆਂ ਮਾਵਾਂ ਨੂੰ ਕਿ ਇਹ ਵਿਹਲੀਆਂ 50-50 ਦਿਹਾੜੀ ਤੇ ਲਿਆਂਦੀਆਂ ਗਈਆਂ ਦਿੱਲੀ, ਉਹਦੇ ਧਰਨੇ ਦੇ ਵਿੱਚ ਮੇਰੀ ਮਾਂ ਬੈਠੀ ਸੀ, ਤੂੰ ਮੇਰੀ ਮਾਂ ਦੀ ਬੇਇੱਜ਼ਤੀ ਕੀਤੀ। ਇਹ ਉਹ ਮਾਵਾਂ ਪੰਜਾਬ ਦੀਆਂ ਜਿਨ੍ਹਾਂ ਨੇ ਸੂਰਮੇ ਸ਼ੇਰ ਗੁਰੂਆਂ ਪੀਰਾਂ ਪੈਗੰਬਰਾਂ ਨੂੰ ਜਨਮ ਦਿੱਤਾ, ਤੇ ਤੇਰੀ ਔਕਾਤ ਕੀ ਕੰਗਣਾ, ਆਹ ਤੇਰੀ ਔਕਾਤ ਆ। ਉਹ ਹਿਮਾਚਲ ਦੀ MP ਵੀ ਬਣੀ ਆ, ਪਰ ਐਡਾ ਤਗੜਾ ਚਪੇੜ ਮਾਰ ਕੇ, ਥੱਪੜ ਮਾਰ ਕੇ ਦਿੱਲੀ ਦੀਆਂ ਕੰਧਾਂ ਹਿਲਾਤੀਆਂ। ਪਤਾ ਲੱਗ ਗਿਆ ਵਰਲਡ ਦੇ ਵਿੱਚ ਕਿ ਭੈਣ kulwinder kaur ਨੂੰ ਕੱਲਾ ਕੱਲਾ ਬੰਦਾ ਸਪੋਰਟ ਕਰੋ, ਕੱਲਾ ਕੱਲਾ ਸਲੂਟ ਕਰੋ, ਕਮੈਂਟ ਕਰੋ ਕਿ ਜੋ ਇਹਨੇ ਕੀਤਾ ਸਿਰੋਂ ਭਾਜੀ ਲਾਹੀ ਆ। ਅੱਜ ਕੰਗਣਾ ਨੂੰ ਅਹਿਸਾਸ ਹੋ ਗਿਆ ਕਿ ਮੈਂ ਤੇ ਟੀਵੀਆਂ ਤੇ ਬੋਲਣ ਜੋਗੀ ਆ, ਮੈਂ ਤੇ ਫਿਲਮਾਂ 'ਚ ਬੋਲਣ ਜੋਗੀ ਆ, ਮੈਂ ਤੇ ਪਾਪਾ ਮੋਦੀ ਕਰਕੇ ਕੁਝ ਕਰਨਾ ਚਾਹੁੰਦੀ ਆ। ਇਹ ਇੰਦਰਾ ਗਾਂਧੀ ਨੂੰ ਵੀ ਵਹਿਮ ਸੀਗਾ, ਅੱਜ ਤੱਕ ਉਹਦੀਆਂ ਪੀੜ੍ਹੀਆਂ ਯਾਦ ਕਰਦੀਆਂ। ਇਹ ਬੇਅੰਤ ਸਿੰਘ ਨੂੰ ਵੀ ਵਹਿਮ ਸੀਗਾ, ਅੱਜ ਤੱਕ ਉਹਦਾ ਟੱਬਰ ਯਾਦ ਕਰਦਾ, ਰਵਨੀਤ ਬਿੱਟੂ ਵੀ ਯਾਦ ਕਰਦਾ। ਇਹ ਜੋ ਕਹਿੰਦੇ ਆ ਉਹ ਕਰਕੇ ਵਿਖਾਉਂਦੇ ਆ। ਬਾਈ ਐਡਾ ਤਗੜਾ ਕੁੜੀ ਨੇ ਕੰਮ ਕੀਤਾ। ਇਹ ਆ ਹੱਥ ਹੀ ਆ ਭਾਈ ਜਗਤਾਰ ਸਿੰਘ ਹਵਾਰੇ ਦਾ ਕਹਿ ਲਓ ਜਾਂ ਇਸ ਸਾਡੀ ਭੈਣ ਦਾ ਕਹਿ ਲਓ, ਹੈਂ, ਇਹ ਹੱਥ ਗੁਰੂ ਬਾਜਾਂ ਵਾਲੇ ਨੇ ਬਖਸ਼ੇ ਆ। ਜ਼ੁਲਮ ਕਰਨਾ ਵੀ ਪਾਪ, ਸਹਿਣਾ ਵੀ ਪਾਪ ਆ। ਅੱਜ ਜਿੰਨੀਆਂ ਜਥੇਬੰਦੀਆਂ ਪੰਜਾਬ ਦੀਆਂ 21-22 ਆ, ਲੱਖਾ ਸਿਧਾਣਾ, ਦੀਪ ਆਪਣੇ ਦੂਜਾ ਵੀਰ ਜਗਦੀਪ ਰੰਧਾਵਾ, ਭਾਨਾ ਸਿੱਧੂ, ਹੋਰ ਜਿੰਨੇ ਵੀ ਆਪਣੇ ਕਿਸਾਨ ਧਰਨਿਆਂ ਦੇ ਨਾਮਵਰ ਯੋਧੇ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਪੂਰੇ ਬੁੱਕੇ ਸੀ, ਨਾਅਰੇ ਲਾਏ ਸੀ, ਕਿਸਾਨ ਜਥੇਬੰਦੀਆਂ, ਹਰ ਟੀਵੀ ਚੈਨਲ ਨੂੰ, ਹਰ ਭਾਈਚਾਰੇ ਨੂੰ ਬੇਨਤੀ ਆ ਕਿ ਅੱਜ ਕੁੜੀ ਦੇ ਸਿਰ ਤੇ ਹੱਥ ਰੱਖ ਦਿਓ।
ਅੱਜ ਉਹ ਕੁੜੀ ਇਕੱਲੀ ਨਹੀਂ ਹੋਣੀ ਚਾਹੀਦੀ, ਉੱਤੇ ਮੁਸੀਬਤਾਂ ਦੇ ਪਹਾੜ ਟੁੱਟਣੇ ਆ, ਉਹਦੀਆਂ ਨੌਕਰੀਆਂ ਜਾਣੀਆਂ ਵਾ, ਉਹਦੇ ਨਾਲ ਬੜੇ ਤਸ਼ੱਦਦ ਹੋਣੇ ਆ, ਉਹਦੇ ਪਿੱਛੇ ਇਹਨਾਂ ਨੇ ਹੱਥ ਧੋ ਕੇ ਪੈ ਜਾਣਾ। ਪਰ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਆਲ ਵਰਲਡ ਵਿੱਚ ਜਿੱਥੇ ਬਾਹਰਲੀਆਂ ਕੰਟਰੀਆਂ ਤੋਂ ਮੇਰੇ ਭਰਾ ਵੇਖ ਰਹੇ ਆ ਵੀਡੀਓ, ਜਾਂ ਉੱਥੇ ਵਕੀਲ ਨੇ ਜਾਂ ਜੱਜ ਨੇ, ਜਿਹੜੇ ਜਿਹੜੇ ਵੀ ਆਪਣੇ ਪੰਜਾਬੀ ਜਿਨ੍ਹਾਂ ਦਾ ਖੂਨ ਮਾਰ ਕਰਦਾ, ਅੱਜ ਸਾਰਿਆਂ ਦਾ ਫਰਜ਼ ਬਣਦਾ ਆਪਣੇ ਆਪਣੇ ਪੋਸਟ ਪਾ ਕੇ kulwinder kaur ਭੈਣ ਦੀ ਸਪੋਰਟ ਕਰੋ। ਉਹਨੇ ਬਦਲਾ ਉਸ ਚੀਜ਼ ਦਾ ਲਿਆ ਕਿ ਸਾਡੀਆਂ ਮਾਵਾਂ ਨੂੰ ਮਾੜਾ ਚੰਗਾ ਆਖਿਆ ਗਿਆ। ਉਹ ਮਾਵਾਂ ਜਿਹੜੀਆਂ ਸਿਆਲਾਂ ਦੇ ਵਿੱਚ ਲੰਗਰ ਲਾਉਂਦੀਆਂ ਰਹੀਆਂ, ਸੇਵਾ ਕਰਦੀਆਂ ਰਹੀਆਂ, ਆਪਣੇ ਪੁੱਤਾਂ ਨੂੰ ਦਲੇਰੀ ਦਿੰਦੀਆਂ ਰਹੀਆਂ, ਪਿੱਛੇ ਨਾ ਹਟ ਜਿਓ। ਮਾਤਾ ਗੁਜਰ ਕੌਰ ਨੇ ਵੀ ਆਪਣੇ ਪੁੱਤ ਨੀਹਾਂ 'ਚ ਸ਼ਹੀਦ ਕਰਵਾਏ ਸੀਗੇ ਪੋਤੇ, ਉਹ ਦਲੇਰੀ ਦੇ ਨਾਲ ਦਿੱਲੀਓਂ ਜਿੱਤ ਕੇ ਵੀ ਆਏ। ਅੱਜ ਮਾਣ ਹੋ ਰਿਹਾ। ਇਹ ਵੀਰ ਕਿਸੇ ਕਿਸੇ ਵਿੱਚ ਦਲੇਰੀ ਆ। ਨੌਕਰੀ ਕਿਹਨੂੰ ਨਹੀਂ ਪਿਆਰੀ, ਪੈਸਾ ਕਿਹਨੂੰ ਨਹੀਂ ਪਿਆਰਾ। ਉਹ CRP ਦੀ ਮੁਲਾਜ਼ਮ ਆ, ਚੁੱਪ ਕਰਕੇ ਆਪਣੀ ਨੌਕਰੀ ਕਰ ਸਕਦੀ ਸੀ, ਖਿਲਾਰ ਕੇ ਚਪੇੜ ਮਾਰ ਕੇ, ਵੱਟ ਕੇ ਵੱਟ ਕੇ ਚਪੇੜ ਮਾਰ ਕੇ, ਗੁੱਸਾ ਮੈਨੂੰ ਚੜ੍ਹੀ ਜਾਂਦਿਆਂ, ਚਪੇੜ ਮਾਰ ਕੇ ਪੁੱਛਿਆ ਕਿ ਤੂੰ ਸਾਡੀਆਂ ਮਾਵਾਂ ਨੂੰ ਮਾੜਾ ਚੰਗਾ ਕੰਗਣਾ ਬੋਲਿਆ ਸੀਗਾ। ਤੇ ਅੱਜ ਕੰਗਣਾ ਹਿੰਦੀ ਮੈਂ ਪੁੱਛ ਰਹੀ ਆ, ਹਮਾਰਾ ਕਿਆ ਗਲਤੀ ਹੈ ਬਬੂਆ। ਬਾਬਿਓ, ਜਿੰਨੇ ਵੀ ਜਥੇਬੰਦੀਆਂ ਤੱਕ, ਟੀਵੀ ਰਿਪੋਰਟਰਾਂ ਤੱਕ, ਹਰ ਇੱਕ ਭੈਣ ਭਰਾ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਭੈਣ kulwinder kaur ਨੇ ਬਹੁਤ ਵਧੀਆ ਕੰਮ ਕੀਤਾ। ਇਹਨਾਂ ਨੂੰ ਵੋਟਾਂ ਪਾਉਂਦੇ ਤੁਸੀਂ, ਜਿਤਾਉਂਦੇ ਆ ਤੁਸੀਂ, ਇਹਨਾਂ ਦੀ ਹਵਾ ਖਰਾਬ ਹੋ ਜਾਂਦੀ ਆ, ਇਹਨਾਂ ਨੂੰ ਇਨਸਾਨ ਭੁੱਲ ਜਾਂਦੇ ਆ। ਕਿਸਾਨ ਜੈ ਜਵਾਨ ਜੈ ਕਿਸਾਨ ਇੱਕ ਨਾਅਰਾ ਸੀਗਾ। ਅੱਜ ਬੰਬੇ, ਦਿੱਲੀ, ਵੱਡੇ ਸ਼ਹਿਰਾਂ ਦੇ ਵਿੱਚ ਜਿਹੜੀਆਂ ਸਬਜ਼ੀਆਂ, ਫਲ ਫਰੂਟ ਆ, ਜਿਹੜੇ ਦੁੱਧ ਪਾਣੀ ਆ, ਇਹ ਸਾਰਾ ਪਿੰਡਾਂ ਤੋਂ ਜਾਂਦਾ, ਕਿਸਾਨਾਂ ਦਾ ਜਾਂਦਾ। ਇਹਨੇ ਜਿਹਦਾ ਲੂਣ ਖਾਧਾ ਉਹਦਾ ਹਰਾਮ ਕੀਤਾ। ਅੱਜ ਦੇਖ ਲਓ ਬਾਬਿਓ, ਅੱਜ ਦੇਖ ਲਓ, ਖੂਨ ਮਾਰ ਕੀਤਾ ਆਪਣੇ ਕਿਸੇ ਕਿਸਾਨ ਦੀ ਧੀ ਦਾ। ਉਹ ਜੈ ਜਵਾਨ ਵੀ ਕੀ ਆ, ਜੈ ਕਿਸਾਨ ਵੀ ਆ, ਦੇਸ਼ ਦੀ ਵੀ ਸੇਵਾ ਕਰ ਰਹੀ ਆ, ਕਿਸਾਨਾਂ ਦੀ ਵੀ ਸੇਵਾ ਕਰ ਰਹੀ ਆ। ਵੀਡੀਓ ਇੰਨੀ ਕੁ ਸ਼ੇਅਰ ਕਰ ਦਿਓ, ਇੱਕ ਵਾਰ ਲਿਖ ਦਿਓ ਥੱਪੜ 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 ਜਿੰਦਾਬਾਦ। ਭੈਣ kulwinder kaur ਦਾ ਆ ਥੱਪੜ, ਆ ਥੱਪੜ ਕੰਗਣਾ ਦੇ ਵੱਜਾ, ਹਿੰਦੀ ਬੋਲ ਗਈ ਬੱਚੀ। ਧੰਨਵਾਦ ਵੀਰ, ਬਹੁਤ ਦਿਲ ਖੁਸ਼ ਹੋਇਆ।